ਵਾਲਾ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਨਿੱਕੇ ਨਿੱਕੇ ਮਾਸੂਮ ਬੱਚੇ ਆਪਣੀ ਮਾਂ ਨੂੰ ਲੱਭ ਰਹੇ ਨੇ, ਪਰ ਉਹਦੀ ਮਾਂ ਜਿਹੜੀ ਹੈ ਰਫੂ ਚੱਕਰ ਹੋ ਚੁੱਕੀ ਹੈ। ਆਪਣੇ ਹੀ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੇ ਘਰ ਵਾਲੇ ਨੂੰ ਛੱਡ ਕੇ, ਪੈਸੇ, ਗਹਿਣੇ ਅਤੇ ਹੋਰ ਜ਼ਰੂਰੀ ਸਮਾਨ ਚੁੱਕ ਕੇ ਕਿਸੇ ਵਿਅਕਤੀ ਦੀਆਂ ਗੱਲਾਂ ਦੇ ਵਿੱਚ ਆ ਕੇ ਉਸ ਦੇ ਨਾਲ ਚਲੀ ਗਈ ਹੈ ਤੇ ਉਸ ਦਾ ਪਤੀ ਹੁਣ ਲੋਕਾਂ ਦੇ ਹਾੜੇ ਕੱਢ ਰਿਹਾ ਹੈ ਕਿ ਜੇਕਰ ਮੇਰੀ ਪਤਨੀ ਬਾਰੇ ਕਿਸੇ ਨੂੰ ਕੁਝ ਵੀ ਪਤਾ ਚੱਲਦਾ ਹੈ ਤਾਂ ਮੈਨੂੰ ਦੱਸਿਆ ਜਾਏ। ਪੁਲਿਸ ਨੂੰ ਇਸ ਮਾਮਲੇ ਨੂੰ ਲੈ ਕੇ ਸ਼ਿਕਾਇਤ ਵੀ ਦਿੱਤੀ ਗਈ ਹੈ ਕਿ ਆਖਿਰਕਾਰ ਉਸ ਦੇ ਪਤਨੀ ਦਾ ਪਤਾ ਲਗਾਇਆ ਜਾ ਸਕੇ, ਪਰ ਅਜੇ ਤੱਕ ਇਸ ਬੇਚਾਰੇ ਪਤੀ ਨੂੰ ਆਪਣੀ ਪਤਨੀ ਨਹੀਂ ਲੱਭੀ, ਕਿਉਂਕਿ ਉਹ ਕਿਸੇ ਬੰਦੇ ਦੀਆਂ ਗੱਲਾਂ ਦੇ ਵਿੱਚ ਆ ਕੇ ਉਸ ਦੇ ਗੱਲਾਂ ਦੇ ਵਿੱਚ ਇਸ ਕਦਰ ਰੁੱਝ ਗਈ ਕਿ ਉਹ ਆਪਣੇ ਹੀ ਘਰ ਦੇ ਵਿੱਚ ਆਪਣੇ ਨਿੱਕੇ ਨਿੱਕੇ ਮਾਸੂਮ ਬੱਚੇ, ਇੱਥੋਂ ਤੱਕ ਕਿ ਆਪਣੇ ਪਤੀ ਨੂੰ ਛੱਡ ਕੇ ਪੈਸੇ, ਗਹਿਣੇ ਤੇ ਹੋਰ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੀ ਹੈ। ਤਾਂ ਇਸ ਪਤੀ ਦੇ ਮੁਤਾਬਿਕ ਕਿ ਆਖਿਰਕਾਰ ਉਹਦੀ ਪਤਨੀ ਜਿਹੜੀ ਹੈ ਘਰਾਂ ਦੇ ਵਿੱਚ ਕੰਮ ਕਰਦੀ ਸੀ, ਨਵਾਂ ਘਰ ਬਣ ਰਿਹਾ ਸੀ ਤੇ ਉਹ ਮਿਸਤਰੀਆਂ ਨੂੰ ਚਾਹ ਦੇਣ ਦੇ ਲਈ ਗਿਆ। ਜਦੋਂ ਉਹ ਵਾਪਿਸ ਆਇਆ ਤਾਂ ਘਰ ਵਾਲੀ ਘਰ ਨਹੀਂ ਸੀ। ਇੱਥੋਂ ਤੱਕ ਕਿ ਜਦੋਂ ਉਹਨੇ ਟਰੰਕ ਪੇਟੀਆਂ ਅਤੇ ਅਲਮਾਰੀ ਤੱਕ ਫਰੋਲੀ, ਉਸ ਦੇ ਵਿੱਚ ਜੋ ਸਮਾਨ ਪਿਆ ਸੀ, ਗਹਿਣੇ ਗੱਟੇ, ਪੈਸੇ ਅਤੇ ਹੋਰ ਸਮਾਨ, ਉਹ ਵੀ ਨਹੀਂ ਸੀ ਅਤੇ ਨਿੱਕੇ ਨਿੱਕੇ ਮਾਸੂਮ ਬੱਚੇ ਜਿਹੜੇ ਹੈ ਘਰ ਦੇ ਵਿੱਚ ਸਨ, ਮਾਂ ਦਾ ਇੰਤਜ਼ਾਰ ਕਰ ਰਹੇ ਨੇ। ਇਲਜ਼ਾਮ ਇਸ ਵਿਅਕਤੀ ਦੇ ਵੱਲੋਂ ਪੁਲਿਸ ਦੇ ਉੱਤੇ ਵੀ ਲਗਾਏ ਨੇ ਕਿ ਸ਼ਿਕਾਇਤ ਜੋ ਹੈ ਉਸ ਤੇ ਸੁਣਵਾਈ ਨਹੀਂ ਹੋ ਰਹੀ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਵੀ ਕਿਹਾ ਜਾ ਰਿਹਾ ਹੈ ਕਿ ਉਹ ਇਸ ਪਤੀ ਦੇ ਮੁਤਾਬਿਕ ਕਿ ਉਸ ਦੀ ਪਤਨੀ ਇੱਕ ਵਿਅਕਤੀ ਨੂੰ ਮਿਲਦੀ ਹੁੰਦੀ ਸੀ, ਉਸ ਦੇ ਨਾਲ ਹੀ ਮਿਲੀ ਭੁਗਤ ਦੇ ਨਾਲ ਜੋ ਹੈ ਉਸ ਦੇ ਨਾਲ ਫਰਾਰ ਹੋਈ ਹੈ ਤੇ ਪ੍ਰਸ਼ਾਸਨ ਤੋਂ ਹੁਣ ਇਹ ਵਿਅਕਤੀ ਜਿਹੜਾ ਮੰਗ ਕਰ ਰਿਹਾ ਕਿ ਮੇਰੀ ਪਤਨੀ ਨੂੰ ਵਾਪਿਸ ਮੇਰੇ ਕੋਲ ਲਿਆਂਦਾ ਜਾਏ, ਉਸ ਦੀ ਭਾਲ ਕੀਤੀ ਜਾਏ। ਤਾਂ ਇਹ ਮਾਮਲਾ ਹੁਸ਼ਿਆਰਪੁਰ ਦੇ ਮੁਹੱਲਾ ਸੁਤਹਿਰੀ ਖੁਰਦ ਤੋਂ ਸਾਹਮਣੇ ਆਇਆ, ਜਿੱਥੇ ਕਿ ਇਸ ਔਰਤ ਜਿਹੜੀ ਹੈ ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੇ ਪਤੀ ਨੂੰ ਛੱਡ ਕੇ ਫਰਾਰ ਹੋ ਜਾਂਦੀ ਹੈ ਕਿਸੇ ਵਿਅਕਤੀ ਦੀਆਂ ਗੱਲਾਂ ਦੇ ਵਿੱਚ ਆ ਕੇ। ਤਾਂ ਹੁਣ ਘਰ ਦਾ ਜਦੋਂ ਸਾਰਾ ਸਮਾਨ ਫਰੋਲਿਆ, ਫਿਰ ਪਤਾ ਲੱਗਿਆ ਕਿ ਘਰ ਦੇ ਵਿੱਚ ਜਿੰਨੇ ਪੈਸੇ ਤੇ ਗਹਿਣੇ ਪਏ ਸਨ ਉਹ ਵੀ ਆਪਣੇ ਨਾਲ ਲੈ ਕੇ ਗਈ ਹੈ ਤੇ ਹੁਣ ਇਹ ਵਿਚਾਰਾ ਪਤੀ ਜਿਹੜਾ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਿਹਾ, ਇੱਥੋਂ ਤੱਕ ਕਿ ਖੁਦ ਹੀ ਘਰ ਦੇ ਵਿੱਚ ਝਾੜੂ ਪੋਚਾ ਲਗਾ ਰਿਹਾ, ਰੋਟੀ ਪਾਣੀ ਤਿਆਰ ਕਰ ਲਿਆ ਕਿ ਇਹ ਕਿਸ ਤਰ੍ਹਾਂ ਦੇ ਹਾਲਾਤ ਇਸ ਪਤੀ ਦੇ ਬਣ ਚੁੱਕੇ ਨੇ। ਇੱਕ ਨਿੱਕੀ ਜਿਹੀ ਧੀ ਹੈ ਤੇ ਇੱਕ ਮੁੰਡਾ ਹੈ ਜਿਹੜਾ ਕਿ ਬੈੱਡ ਦੇ ਉੱਤੇ ਬੈਠ ਕੇ ਦਰਵਾਜ਼ੇ ਵੱਲ ਰਾਹਾਂ ਤੱਕ ਰਹੇ ਨੇ ਕਿ ਸਾਡੀ ਮਾਂ ਵਾਪਿਸ ਆਏਗੀ ਤੇ ਸਾਡੀ ਮਾਂ ਸਾਨੂੰ ਰੋਟੀ ਪਾਣੀ ਬਣਾ ਕੇ ਦੇਗੀ, ਪਰ ਉਹ ਮਾਂ ਤਾਂ ਕਿਸੇ ਵਿਅਕਤੀ ਦੀਆਂ ਗੱਲਾਂ ਦੇ ਵਿੱਚ ਆ ਕੇ ਰਫੂ ਚੱਕਰ ਹੋ ਚੁੱਕੀ ਹੈ। ਕਿੱਥੇ ਗਈ ਹੈ, ਇਸ ਬਾਰੇ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪਰ ਜਾਂਦੀ ਜਾਂਦੀ ਘਰ ਦਾ ਸਾਰਾ ਸਮਾਨ ਵੀ ਖਿਲਾਰ ਕੇ ਗਈ, ਜਿਸ ਤੋਂ ਬਾਅਦ ਪਤੀ ਨੂੰ ਪਤਾ ਲੱਗਾ ਕਿ ਘਰ ਦੇ ਵਿੱਚ ਜਿਹੜੇ ਗਹਿਣੇ ਅਤੇ ਪੈਸੇ ਪਏ ਸਨ, ਉਹ ਵੀ ਆਪਣੇ ਨਾਲ ਉਸ ਦੀ ਪਤਨੀ ਲੈ ਕੇ ਫਰਾਰ ਹੋ ਚੁੱਕੀ ਹੈ। ਤਾਂ ਉਹ ਬੇਬਸ ਪਤੀ ਜਿਹੜਾ ਹੈ, ਗੋਦੀ ਦੇ ਵਿੱਚ ਆਪਣੀ ਧੀ ਨੂੰ ਬਿਠਾ ਕੇ ਆਪਣੇ ਵਿਆਹ ਦੀਆਂ ਐਲਬਮਾਂ ਦਿਖਾਉਂਦਾ ਹੋਇਆ ਵਿਖਾਈ ਦੇ ਰਿਹਾ ਹੈ ਕਿ ਕਿਵੇਂ ਉਸ ਦਾ ਵਿਆਹ ਹੋਇਆ ਸੀ ਅਤੇ ਦੋ ਮਾਸੂਮ ਬੱਚੇ ਸਨ, ਪਰ ਉਹਨਾਂ ਮਾਸੂਮ ਬੱਚਿਆਂ ਦੇ ਉੱਤੇ ਵੀ ਇਸ ਦੇ ਵੱਲੋਂ ਤਰਸ ਨਹੀਂ ਖਾਧਾ ਗਿਆ ਤੇ ਫਰਾਰ ਹੋ ਗਈ ਹੈ ਕਿਸੇ ਵਿਅਕਤੀ ਦੇ ਨਾਲ। ਹਾਲਾਂਕਿ ਉਸ ਦੀ ਭਾਲ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਪਰ ਇਹ ਵਿਅਕਤੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਦੇ ਵੱਲੋਂ ਉਸ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਤਾਂ ਇਸ ਵਿਅਕਤੀ ਨੂੰ ਮਿਸਤਰੀਆਂ ਨੂੰ ਚਾਹ ਦੇਣਾ ਇਸ ਕਦਰ ਭਾਰੀ ਪੈ ਗਿਆ ਕਿ ਉਸ ਦੀ ਪਤਨੀ ਹੀ ਕਿਸੇ ਨਾਲ ਫਰਾਰ ਹੋ ਗਈ। ਘਰ ਦੇ ਵਿੱਚ ਜਿੰਨਾ ਵੀ ਕੀਮਤੀ ਸਮਾਨ ਪਿਆ ਸੀ, ਚਾਹੇ ਉਹ ਪੈਸੇ ਹੋਣ ਤੇ ਚਾਹੇ ਉਹ ਗਹਿਣੇ ਹੋਣ, ਉਹ ਸਾਰਾ ਲੈ ਕੇ ਰਫੂ ਚੱਕਰ ਹੋ ਜਾਂਦੀ ਹੈ। ਤਾਂ ਹੁਣ ਇਹ ਪਤੀ ਜਿਹੜਾ ਮੰਗ ਕਰ ਰਿਹਾ ਕਿ ਮੇਰੀ ਪਤਨੀ ਜੋ ਹੈ ਉਸ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਏ ਤੇ ਮੇਰੇ ਕੋਲ ਵਾਪਿਸ ਲਿਆਂਦਾ ਜਾਏ, ਕਿਉਂਕਿ ਉਸ ਦੇ ਨਿੱਕੇ ਨਿੱਕੇ ਮਾਸੂਮ ਬੱਚੇ ਨੇ, ਉਹ ਰੁਲ ਜਾਣਗੇ।
ਭਾਜੀ, ਕੀ ਨਾਮ ਹੈ?
ਮੈਂ ਗੁਰਦੇਵ ਸਿੰਘ।
ਕਿੱਥੇ ਰਹਿੰਦੇ ਹੋ?
ਵਾਸੀ ਮੁਹੱਲਾ ਗੋਬਿੰਦ ਨਗਰ, DC road, Hoshiarpur ਤੋਂ। ਉੱਥੋਂ ਮਕਾਨ ਮੈਂ ਆਪਣਾ ਵੇਚ ਕੇ ਇੱਥੇ ਕਿਰਾਏ ਦੇ ਮਕਾਨ ਤੇ ਮਕਾਨ ਲਿਆ ਸੀ। ਮੇਰੀ ਘਰ ਵਾਲੀ ਵੱਲੋਂ ਕਲਾ ਕਲੇਸ਼ ਕੀਤਾ ਜਾ ਰਿਹਾ ਸੀ, ਉਹਦੇ ਕਾਰਨ ਮੈਂ ਮਕਾਨ ਆਪਣਾ ਵੇਚ ਕੇ ਤੇ ਇੱਥੇ ਕਿਰਾਏ ਤੇ ਲਿਆ ਸੀ ਤੇ ਨਵਾਂ ਮਕਾਨ ਮੈਂ ਪਾਉਣਾ ਫਤਿਹਗੜ੍ਹ ਟੀਬੀ ਹਸਪੀਟਲ ਤੋਂ ਅੱਗੇ ਸ਼ੁਰੂ ਕੀਤਾ ਹੋਇਆ ਸੀ।
ਕੀ ਗੱਲ ਕੀ ਹੋਈ ਘਰ ਵਾਲੀ ਦੇ ਨਾਲ?
ਘਰ ਵਾਲੀ ਮੇਰੀ ਭੂਆ ਦੇ ਘਰ ਕੰਮ ਕਰਨ ਜਾਂਦੀ ਸੀ ਆਪਣੀ ਦੇ, ਤੇ ਇੱਕ ਮੁੰਡਾ ਸੀ ਓਂਕਾਰ ਸਿੰਘ ਜੱਟ, ਉਹ ਸਾਡੇ ਘਰ ਆਉਂਦਾ ਜਾਂਦਾ ਸੀਗਾ। ਜਦੋਂ ਵੀ ਕੋਈ ਗੱਲ ਹੁੰਦੀ ਸੀ, ਮੈਨੂੰ ਗਲਤ ਪ੍ਰੂਫ ਕੀਤਾ ਜਾਂਦਾ ਵੀ ਤੂੰ ਖਾਂਦਾ ਪੀਂਦਾ ਆ, ਜੇ ਆ ਵੋ ਆ। ਮੈਨੂੰ ਖਾਂਦਾ ਪੀਂਦਾ ਆ, ਮੈਂ ਨਹੀਂ ਤੇਰੇ ਨਾਲ ਰਹਿਣਾ, ਮੈਂ ਉਹਨਾਂ ਹੀ ਰਹਿਣਾ। ਹਰ ਵੇਲੇ ਉਹਦੇ ਕਰਕੇ ਲੜਾਈ ਹੁੰਦੀ ਸੀ ਸਾਡੇ ਘਰ। ਉਹਨੇ ਉਹਨੂੰ ਕੱਪੜੇ ਵੀ ਲੈ ਕੇ 6-7 ਹਜ਼ਾਰ ਦੇ ਤੇ ਮੈਂ ਉਹ ਪੈਸੇ ਵੀ ਮੜਵਾਏ ਸੀ। ਜਿੱਦਣ ਉਹ ਘਰੋਂ ਨਿਕਲੀ ਆ, ਮੈਂ ਆਪਣੇ ਮਜ਼ਦੂਰਾਂ ਨੂੰ ਚਾਹ ਦੇਣ ਵਾਸਤੇ ਗਿਆ ਹੋਇਆ ਸੀ, ਉਸ ਲਈ ਉਹ ਮਗਰੋਂ ਨਿਕਲ ਗਏ। ਅਸੀਂ ਸਾਰੇ ਕਿਤੇ ਭਾਲ ਕੀਤੀ, ਚੌਂਕੀ ਥਾਣੇ ਸਾਰੇ ਪੜਤਾਲ ਕੀਤੀ ਵੀ ਕਿਤੇ ਨਹੀਂ ਮਿਲੀ। ਮਾਂ ਪਿਓ ਦਾ ਸਾਡਾ ਕੋਈ ਕੰਟੈਕਟ ਨਹੀਂ ਕੀਤਾ, ਸਾਡੇ ਨਾਲ ਕੋਈ ਪੁੱਛਗਿੱਛ ਨਹੀਂ ਕੀਤੀ। ਹੁਣ ਜੇ ਅਸੀਂ ਥਾਣੇ ਕਚਹਿਰੀਆਂ ਐਸਐਸਪੀ ਸਾਹਿਬ ਦੇ ਦਰਖਾਸਤ ਵੀ ਦਿੱਤੀ ਆ, ਅਸੀਂ ਰੋਜ਼ ਥਾਣੇ ਜਾਂਦੇ ਆ, ਸਾਨੂੰ ਕੁਛ ਨਾ ਕੁਛ ਕਹਿ ਕੇ ਇਨਕਾਰ ਕੇ ਤੋਰ ਦਿੱਤਾ ਜਾਂਦਾ, ਕੋਈ ਨਹੀਂ ਕਰਦੇ ਆ ਕਾਰਵਾਈ। ਸਾਡੇ ਇਹ ਮੰਗ ਆ ਵੀ ਉਹਨਾਂ ਦੋਨਾਂ ਤੇ ਕਾਰਵਾਈ ਕੀਤੀ ਜਾਵੇ। ਮੇਰੇ ਆ ਦੋ ਬੱਚੇ ਆ, ਮੈਂ ਇਹਨਾਂ ਨੂੰ ਲੈ ਕੇ ਸੜਕਾਂ 'ਚ ਰੁਲਦਾ ਪਿਆ।
ਅੱਜ ਮੇਰੇ ਤੇ ਛੱਤ ਵੀ ਨਹੀਂ ਹੈਗੀ, ਮੈਨੂੰ ਕੋਈ ਝੱਲਦਾ ਵੀ ਨਹੀਂ ਹੈਗਾ। ਮੇਰੇ ਤੋਂ ਮੰਗ ਕੀਤੀ ਜਾਂਦੀ, ਮੈਨੂੰ ਪਲਾਟ ਦੇ ਦੇ, ਮੈਨੂੰ ਈ ਰਿਕਸ਼ਾ ਦੇ ਦੇ, ਸਮਾਨ ਦੇ ਦੇ, ਤੇ ਮੈਨੂੰ ਉੱਤੋਂ ਧਮਕੀਆਂ ਦਿੱਤੀਆਂ ਜਾਂਦੀਆਂ, ਜੇ ਮੈਂ ਤੂੰ ਕੋਈ ਕਾਰਵਾਈ ਕਰੂੰਗਾ, ਮੈਂ ਇੱਥੋਂ ਆਪਣੇ ਮਾਪਿਆਂ ਦੇ ਘਰੋਂ ਵੀ ਗਾਇਬ ਹੋ ਜਾਊਂਗੀ, ਤੇ ਤੂੰ ਜੋ ਜਿੱਥੇ ਕਰਨਾ ਹੋਊਗਾ ਲੱਭ ਲਈ। ਉਹਦੇ ਮੇਰੇ ਕੋਲ ਪ੍ਰੂਫ ਰਿਕਾਰਡਿੰਗ ਮੇਰੇ ਫੋਨਾਂ ਦੇ ਵਿੱਚ। ਮੈਂ ਸਾਰੇ ਭਟਕ ਰਿਹਾ, ਕਦੀ ਮੈਂ ਐਸਐਸਪੀ ਦਫ਼ਤਰ ਜਾਂਦਾ, ਕਦੀ ਰਾਤਾਂ ਨੂੰ ਥਾਣਿਆਂ 'ਚ ਜਾਂਦਾ। ਇਹ ਕਹੀ ਜਾਂਦੇ ਵੀ ਕੋਰਟ 'ਚ, ਅਸੀਂ ਕੋਰਟ 'ਚ ਕਰਨਾ, ਨਾ ਮੈਨੂੰ ਕੋਰਟ 'ਚੋਂ ਕੁਝ ਦੱਸਿਆ ਜਾ ਰਿਹਾ। ਮੇਰੇ ਤੇ ਕੰਪਲੇਂਟਾਂ ਵੀ ਦਿੱਤੀਆਂ ਜਾਂਦੀਆਂ, ਨਾ ਉੱਥੇ ਆਉਂਦੀ ਆ। ਮੈਂ ਫਗਵਾੜੇ ਗਿਆ ਸੀਗਾ, ਐਮਸੀ ਨੇ ਸੱਦਿਆ ਸੀ ਉਹਨਾਂ ਦੇ ਨੇ, ਬੰਟੀ ਬਾਲੀਆ ਆ, ਉਹਨੇ ਵੀ ਨਹੀਂ ਮੇਰੀ ਆਪ ਨਹੀਂ ਇਹ ਸਾਹਮਣੇ ਆਈ, ਇਹਦਾ ਪੇ ਸਾਨੂੰ ਗਾਲੀ ਗਲੋਚ ਕਰਕੇ ਚਲ ਗਿਆ।
ਕਿੰਨੇ ਦਿਨ ਹੋ ਗਏ ਘਰੋਂ ਗਏ?
ਇਹਨੂੰ ਗਈ ਨੂੰ 1 ਮਹੀਨਾ ਭਾਜੀ 30 ਦਿਨ ਹੋ ਗਏ ਅੱਜ ਗਈ ਨੂੰ। ਪਹਿਲੀ ਅਪ੍ਰੈਲ ਦੀ ਘਰੋਂ ਗਈ ਉਹ ਆ ਸ਼ਾਮ ਨੂੰ 2:30-3 ਦੇ ਕਰੀਬ ਦੇ ਵਿੱਚ।
ਆਇਆ ਮੁੜ ਕੇ ਕਿਸੇ ਦਾ ਫੋਨ?
ਭਾਜੀ ਸਾਨੂੰ ਫੋਨ ਕਰਦੀ ਆ ਬਸ। ਦੂਏ ਦਿਨ ਜਦੋਂ ਰਾਤ ਨੂੰ ਨਿਕਲੀ ਆ, ਗਈ ਆ, ਇਹਨੂੰ ਮਾਲਪੁਰ ਅੱਡੇ ਕਿਸੇ ਨੇ ਦੇਖਿਆ, ਉਹਨਾਂ ਨੇ ਸਮਝਿਆ ਵੀ ਉਦਾਂ ਨਾਰਮਲੀ ਵੀ ਸ਼ੰਮੀ ਦੀ ਘਰ ਵਾਲੀ ਹੈ, ਘੁੰਮਦੀ ਹੋਊਗੀ। ਉਸ ਤੋਂ ਬਾਅਦ ਸਾਡਾ ਫੋਨ ਇਹਨੇ ਸਵੇਰ ਨੂੰ ਚੱਕਿਆ, ਕਹਿੰਦੀ ਮੇਰੇ ਫੋਨ ਦੇ ਵਿੱਚ ਆਧਾਰ ਕਾਰਡ ਹੈਗਾ ਆ, ਸਭ ਕੁਝ ਹੈਗਾ ਆ, ਮੈਂ ਮਰ ਜਾਊਂਗੀ ਤਾਂ ਮੇਰੀ ਡੈੱਡ ਬੋਡੀ ਆ ਕੇ ਲੈ ਜਿਓ, ਮੈਂ ਜਿੱਥੇ ਪਹੁੰਚਣਾ ਸੀ ਮੈਂ ਪਹੁੰਚ ਗਈ। ਔਰ ਇਹਦੇ ਬਾਪ ਨੇ ਆਪ ਹੀ ਕਿਹਾ ਕਿ ਮੇਰੇ ਘਰ ਸਾਡੀ ਕੁੜੀ ਤੀਏ ਦਿਨ ਸਾਡੇ ਕੋਲ ਪਹੁੰਚੀ ਆ। ਜਦੋਂ ਮੈਂ ਇਹਨੂੰ ਫੋਨ ਕਰਕੇ WhatsApp ਤੇ ਮੈਸੇਜ ਕਰਕੇ ਗਿਆ ਵੀ ਤੂੰ ਤੀਏ ਦਿਨ ਕਾਹਦੇ ਘਰ ਪਹੁੰਚੀ ਆ, ਤੂੰ 3 ਦਿਨ ਕਿੱਥੇ ਕੱਟੇ? ਮੈਨੂੰ WhatsApp ਤੇ ਮੈਸੇਜ ਆਇਆ, ਤੂੰ ਪ੍ਰੂਫ ਕਰ ਵੀ ਮੈਨੂੰ ਗਲਤ ਪ੍ਰੂਫ ਕਰ, ਮੈਂ 3 ਦਿਨ ਬਾਹਰ ਰਹੀ ਆ। ਜੇ ਮੈਂ ਇਹਨੇ ਤੋਂ ਮੰਗ ਕੀਤੀ ਵੀ ਮੈਨੂੰ ਟਿਕਟਾਂ ਦੀ ਮੰਗ ਕੀਤੀ ਵੀ ਤੂੰ ਗਈ ਬੱਸੇ ਚੜ੍ਹ ਕੇ, ਮੈਨੂੰ ਟਿਕਟਾਂ ਦਿਖਾਈਆਂ ਜਾਣ। ਕਹਿੰਦੀ ਮੈਂ ਤਾਂ ਇਕੱਲੇ ਹੀ ਟਿਕਟਾਂ ਸੁੱਟੀਆਂ, ਮੈਨੂੰ ਪਤਾ ਹੁੰਦਾ ਤੂੰ ਮੰਗਣੀਆਂ ਟਿਕਟਾਂ ਤਾਂ ਮੈਂ ਤੈਨੂੰ ਦੇ ਦੇਣੀਆਂ ਸੀ। ਇਹ ਗੱਲਾਂ ਸਾਡੇ ਨਾਲ ਹੋ ਰਹੀਆਂ। ਸਾਡੇ ਤੋਂ ਆਹ ਸਮਾਨ ਘਰ ਦਾ, ਈ ਰਿਕਸ਼ਾ ਤੇ ਪਲਾਟ ਇਹਦੀ ਮੰਗ, ਉਹ ਵੀ ਕਹਿੰਦੀ ਮੈਂ ਸਾਹਮਣੇ ਨਹੀਂ ਆਉਂਗੀ, ਮੈਨੂੰ WhatsApp ਕਰ ਦਿਓ, ਮੈਂ ਸਭ ਕੁਝ ਤੈਨੂੰ ਉੱਥੇ ਫੇਰ ਮੈਂ ਦੇਖੂੰ ਵੀ ਤੇਰੇ ਨਿਆਣੇ ਰੱਖਣੇ ਆ ਜਾਂ ਨਹੀਂ ਰੱਖਣੇ। ਇਹ ਮੈਨੂੰ ਜਵਾਬ ਦਿੱਤਾ ਜਾਂਦਾ। ਜੇ ਮੈਂ ਥਾਣੇ ਜਾਂਦਾ ਆ, ਉੱਥੇ ਨਹੀਂ ਮੇਰੀ ਕੋਈ ਸੁਣਦਾ ਪਿਆ ਜੀ। ਉਹ ਕਹਿ ਦਿੰਦੇ ਆ ਵੀ ਫੋਨ ਕਰਦੇ ਆ, ਮੈਂ ਨਹੀਂ ਆਉਣਾ ਜੀ, ਅਸੀਂ ਫਗਵਾੜੇ ਹੀ ਕਰਨਾ। ਨਾ ਮੈਨੂੰ ਫਗਵਾੜੇ ਤੋਂ ਕੋਈ ਇਨਫੋਰਮੇਸ਼ਨ ਆ ਰਹੀ ਆ, ਪੁਲਿਸ ਵਾਲਿਆਂ ਦਾ ਅੱਜ ਤੱਕ ਫੋਨ ਆਇਆ ਕਿ ਇਹਨਾਂ ਨੂੰ ਇੱਥੇ ਆ ਕੇ ਸਾਨੂੰ ਮਿਲੋ। ਬੱਚਿਆਂ ਨੂੰ ਲੈ ਲੈ ਕੇ ਦਰ ਦਰ ਭਟਕਦਾ ਫਿਰਦਾ।